ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਆਪਣੇ ਜਾਨਵਰ ਦਿਖਾਵਾਂਗੇ ਤੇ ਆਪਣੇ stables ਦਾ ਤੁਹਾਨੂੰ ਛੋਟਾ ਜਿਹਾ ਟੂਰ ਕਰਾਵਾਂਗੇ, ਤੇ ਵੀਡੀਓ 'ਚ ਬਣੇ ਰਹੋ। ਤੇ ਆਹ ਹੀ ਆਪਣੇ stables ਦਾ ਵਿਊ। ਸਭ ਤੋਂ ਪਹਿਲਾਂ ਹੀ ਆਪਣਾ ਵਛੇਰਾ ਗੱਬਰ। ਹੁਣ ਇਹਨੂੰ ਖਾਣ ਖੂਨ ਨੂੰ ਆਪਾਂ ਨੇ ਪਾਤਾ ਤੇ ਖਾਣ 'ਚ ਬਿਜ਼ੀ ਨੇ ਇਹ। ਇਹ ਆ ਗੱਬਰ। ਸੋ ਸ਼ਾਮ ਦਾ ਵੇਲਾ ਹੈਗਾ, ਬਹੁਤ ਵਧੀਆ ਲੱਗ ਰਿਹਾ ਹੈਗਾ। ਹੁਣ ਗਰਮੀ ਦੇ ਦਿਨ ਹੁੰਦੇ ਨੇ ਤੇ ਸ਼ਾਮ ਨੂੰ ਆ ਕੇ ਥੋੜੀ ਥੋੜੀ ਠੰਡ ਜੀ ਹੁੰਦੀ ਹੈਗੀ, ਤੇ ਆਪਾਂ ਥੋੜਾ ਥੋੜਾ ਇੱਥੇ ਪਾਣੀ ਛਿੜਕ ਦਿੰਨੇ ਆ ਤੇ ਫਿਰ ਵਧੀਆ ਇਹਨਾਂ ਨੂੰ ਵੀ ਆਰਾਮ ਰਹਿੰਦਾ, ਨਾਲੇ ਰੇਤਾ ਰੂਤਾ ਨਹੀਂ ਉੱਡਦਾ। ਸੋ ਇਹ ਜੀ ਗੱਬਰ, ਇਹ ਖਾਣ ਚ ਆਪਦਾ ਲੱਗਿਆ ਹੋਇਆ ਹੈਗਾ। ਤੇ ਹੁਣ ਚੱਲਦੇ ਆ ਆਪਣੀ ਨੁਕਰੀ ਵਛੇਰੀ ਬਾਣੀ ਕੋਲ। ਇਹ ਹੈ ਜੀ ਬਾਣੀ। ਹੈਲੋ ਬਾਣੀ। ਇਹ ਛੋਟੀ ਜਿਹੀ ਵੀ ਬਹੁਤ ਪਿਆਰੀ ਵਛੇਰੀ ਹੈਗੀ ਤੇ ਲੇਟ ਲੂਟ ਮਾਰ ਕੇ ਥੋੜੀ ਲਿਬੜੀ ਹੋਈ ਆ। ਜਦੋਂ ਇਹ ਸਾਫ਼ ਹੁੰਦੀ ਆ ਪੂਰੀ, ਉਦੋਂ ਹੋਰ ਵੀ ਵਧੀਆ ਲੱਗਦੀ ਆ। ਸੋ ਇਹ ਆਪਣੀ ਵਛੇਰੀ ਬਾਣੀ। ਬਾਣੀ। ਤੇ ਉਹ ਗੱਬਰ ਖੜਾ, ਹੁਣ ਇੱਧਰ ਆ ਗਿਆ ਇਹ। ਸੋ ਨੈਕਸਟ ਹੈ ਆਪਣੀ ਵਛੇਰੀ ਗੰਗਾ ਜੀ। ਇਹ ਵੀ ਖਾਣ ਤੇ ਬਿਜ਼ੀ ਹੈਗੀ, ਕਿਉਂਕਿ ਖਾਣ ਦਾ ਟਾਈਮ ਹੋਇਆ ਇਹਨਾਂ ਦਾ ਹੁਣ। ਇਹ ਵੀ ਆਪਣੀ ਬਹੁਤ ਪਿਆਰੀ ਵਛੇਰੀ ਹੈਗੀ, ਬਹੁਤ ਪਿਆਰ ਕਰਦੀ ਆਪਣਾ ਇਹ। ਸੋ ਇਹ ਹੈ ਜੀ ਗੰਗਾ। ਇਹਨੇ ਵੀ ਕੱਦ ਕੁੱਦ ਵਧੀਆ ਕਰ ਰੱਖਿਆ ਹੈਗਾ ਤੇ ਬਾਡੀ ਬੂਡੀ ਵੀ ਵਧੀਆ ਹੈਗੀ, ਇਹਦੀ ਬਣਤਰ ਹੈ ਜਿਹੜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਖੜਨ ਦਾ ਤਰੀਕਾ। ਤੇ ਪਿੱਛੇ ਆਪਣੀ ਕੀਰਾ ਤੁਰੀ ਫਿਰਦੀ ਆ, ਜਰਮਨ ਸ਼ੈਫਰਡ। ਦਿਨ ਬਹੁਤ ਸੋਹਣਾ ਅੱਜ, ਸੂਰਜ ਛਿਪਦਾ ਜਾ ਰਿਹਾ। ਤੇ ਅੱਗੇ ਆਪਾਂ ਚੱਲਦੇ ਆਂ ਨੂਰ ਕੋਲ। ਨੂਰ, ਇਹ ਆਈ ਆਪਣੀ ਵਛੇਰੀ ਨੂਰ। ਥੋੜੀਆਂ ਜਿਹੀਆਂ ਸੱਟਾਂ ਹੀ ਖਾ ਰਹੀਆਂ ਨੇ ਮੱਥੇ ਤੇ, ਤੁਸੀਂ ਚੈੱਕ ਕਰ ਸਕਦੇ ਹੋ ਨੂਰ। ਇਹ ਵੀ ਖਾਣ ਤੇ ਲੱਗੀ ਹੋਈ ਆ। ਸੋ ਦੋਸਤੋ, ਇਹ ਆਪਣੇ stables ਦਾ ਸ਼ਾਮ ਦਾ ਵਿਊ। ਤੇ ਆਪਾਂ ਸ਼ਾਮ ਨੂੰ ਇੱਥੇ ਕੁਰਸੀ ਡਾ ਕੇ ਬਹਿ ਜਾਂਦੇ ਆ ਤੇ ਚਾਹ ਦਾ ਸਵਾਦ ਲੈਂਦੇ ਆਂਗੇ। ਤੇ ਸਾਹਮਣੇ ਆਪਣੇ ਜਾਨਵਰ ਹੁੰਦੇ ਨੇ, ਇਹਨਾਂ ਨੂੰ ਦੇਖ ਦੇਖ ਕੇ ਚਾਹ ਦਾ ਸਵਾਦ ਹੋਰ ਵੀ ਵਧੀਆ ਹੋ ਜਾਂਦਾ।
ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸੋ ਦੋਸਤੋ, ਇਹ ਸੀ ਆਪਣੇ stables ਦਾ ਇੱਕ ਛੋਟਾ ਜਿਹਾ ਟੂਰ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਜੇ ਨਾ ਵਧੀਆ ਲੱਗੀ ਤਾਂ ਅਗਲੀ ਆਪਾਂ ਹੋਰ ਵਧੀਆ ਬਣਾਵਾਂਗੇ, ਤਾਂ ਉਹਨੂੰ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਰੱਬ ਰਾਖਾ।